ਜਿਹੜੀ ਮਹਿਕਪ੍ਰੀਤ ਸੀ, ਪਹਿਲਾਂ ਤੇ ਵਿਚਾਰੀ ਕਹਿੰਦੀ ਕਿ ਭੜਕੀ ਫਿਰਨ ਡਈ ਸੀ, ਤੇ ਹੁਣ ਵਿਚਾਰੀ ਬਹੁਤ ਜ਼ਿਆਦੀਆਂ ਮਤਲਬ ਸਿੱਖਿਆ ਦੇਣ ਡੈ ਪਈ ਆ ਤੇ ਘਰ ਦੇ ਕੰਮਕਾਰ ਵੀ ਕਰਨ ਡਈ ਆ। ਚਲੋ ਲੈ ਕੇ ਚੱਲਦੇ ਆ ਇਹਨਾਂ ਦੀ ਵੀਡੀਓ ਵੱਲ।
ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ VIP Pendu channel ਦੇ ਵਿੱਚ। ਸੋ ਅੱਜ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵਾ ਵੀਡੀਓ ਕਿਹੜੇ ਟੌਪਿਕ ਤੇ ਆ, ਤੇ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਅੱਜ ਕਰਦੇ ਆ ਵੀਡੀਓ ਸ਼ੁਰੂ ਜੀ।
ਮੰਮੀ, ਥੋੜੇ ਦੇਈਂ। ਕੀ? ਆਲੂ ਦੇਈਂ।
ਤੇ ਜਮੈਨਾ ਐ ਕੱਢਣ ਡਈ ਆ। ਉਹ ਗੱਲ ਆ ਨਾ, ਜਿਹੜੇ ਵਲੌਗ ਵੇਖਣ ਡੇ ਆ ਤੇ ਉਹ ਵਿਚਾਰੇ ਐ ਖੁਸ਼ ਉਹ ਵੀ ਹੋਈ ਜਾਣ ਡੇ ਫੋਨ ਵੱਲ ਵੇਖ ਵੇਖ ਕੇ ਕਿ ਬੜਾ ਮਹਿਕ ਖੁਸ਼ ਅੱਜ। ਤੇ ਸਹੀ ਢੰਗ ਨਾਲ ਵੀ ਆਲੂ ਮੰਗ ਸਕਦੇ ਤੁਸੀਂ ਕਿ ਮੰਮੀ ਜੀ ਆਲੂ ਦਿਓ, ਪਰ ਇਹ ਆ ਨਾ ਕਿ ਮਤਲਬ ਐਕਸ਼ਨ ਵਿਖਾਉਣੇ ਜ਼ਰੂਰੀ ਆ। ਵੀਡੀਓ ਦੀ ਸਟਾਰਟਿੰਗ ਹੋਈ ਆ ਨਾ, ਵਿਊ ਚਾਹੀਦੇ ਆ, ਦੁਨੀਆ ਅੱਖਾਂ ਟਿਕਾਉਣੀਆਂ ਵਾ ਫੋਨ ਤੇ ਆਪਾਂ।
ਯਾਰ ਪਤਾ ਨਹੀਂ ਇਹ ਕਿਹੋ ਜਿਹੇ ਪੋਜ ਮਾਰਦੀ ਰਹਿੰਦੀ ਵੱਖਰੇ ਜਿਹੇ ਹੈ। ਇਹਦਾ ਮਤਲਬ ਆ, ਇਹਦਾ ਇਰਾਦਾ ਇਹ ਹੋਣਾ ਵਾ ਕਿ ਮੈਂ ਬੜੀ ਸੋਹਣੀ ਲੱਗਦੀ ਆ। ਸੋਹਣੀ ਸੋਹਣੀ ਕੋਈ ਨਹੀਂ ਲੱਗਦੀ ਤੂੰ, ਜਿਹੋ ਤੇਰੇ ਲੱਛਣ ਆ ਨਾ ਸੋਸ਼ਲ ਮੀਡੀਆ ਤੇ ਆਏ, ਉਹ ਬਸ ਤੇਰੇ ਖਰਾਬ ਹੀ ਆ।
ਆ ਤੇ ਉਹ ਗੱਲ ਆ ਨਾ, ਹੁਣ ਭਾਵੇਂ ਬਣ ਸੋਨੇ ਦੀ, ਤੇਰਾ ਕਦੇ ਵੀ ਨਾ ਕਰਾਂਗੇ ਇਤਬਾਰ। ਉਹ ਚੱਕਰ ਆ, ਇਤਬਾਰ ਉੱਠ ਚੁੱਕਾ ਵਾ, ਹੁਣ ਜਿੱਦਾਂ ਮਰਜ਼ੀ ਸੋਨੇ ਦੇ ਬਣੋ।
ਹੁਣ ਮੈਂ ਕੀ ਬੋਲਾਂ, ਕੀ ਨਾ ਬੋਲਾਂ, ਮੈਨੂੰ ਤਾਂ ਇਹ ਵੀ ਨਹੀਂ ਸਮਝ ਲੱਗ ਰਹੀ।
ਬੋਲਣਾ ਤੂੰ ਕੀ ਆ? ਬੋਲਣ ਜੋਗੀ ਤੂੰ ਹੈ ਹੀ ਨਹੀਂ ਆ। ਐਵੇਂ ਕੈਮਰੇ ਦੇ ਮੂਹਰੇ ਹੋ ਹੋ ਕੇ ਸਮਾਈਲਾਂ ਦੇਈ ਜਾਨੀ ਆ।
ਜਿਹੋ ਜਿਹੇ ਤੇਰੇ ਲੱਛਣ ਆ ਨਾ, ਸਾਰੇ ਦੁਨੀਆ ਨੂੰ ਪਤਾ ਹੀ ਆ, ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਗਿਆ ਵਾ। ਇਹ ਪੋਜ ਪੂਜ ਮਾਰਨ ਦਾ ਕੋਈ ਫਾਇਦਾ ਨਹੀਂ ਆ, ਠੀਕ ਹੈ ਨਾ?
ਇਹ ਸੋਸ਼ਲ ਮੀਡੀਆ ਤੇ ਸਭ ਕੁਝ ਦਿਖਣ ਹੀ ਡਿਆ ਵਾ, ਵੇਖਣ ਹੀ ਡਈ ਆ ਦੁਨੀਆ।
ਬਾਕੀ ਗੱਲ ਇਹ ਆ, ਕਿਸੇ ਨੇ ਤੈਨੂੰ ਮਜਬੂਰ ਤੇ ਨਹੀਂ ਕੀਤਾ ਕਿ ਬੋਲ ਹੀ ਬੋਲ। ਅਗਾੜੀ ਕਿਹੜਾ ਤੇਰੇ ਕੰਨ ਤੇ ਪਿਸਤੌਲ ਰੱਖਿਆ ਕਿ ਬੋਲ ਬੋਲ। ਤੇ ਜਾ ਪਰੌਂਠੇ ਖਾ ਅਰਮਾਨ ਨਾਲ ਚੁੱਪ ਕਰਕੇ ਤੇ ਸੌਂ ਜਾ ਕੇ, ਜ਼ਰੂਰੀ ਬੋਲਣਾ ਤੁਸੀਂ?
ਨਾਲੇ ਮਿੱਤਰੋ, ਅੱਜ ਇਹ ਲੈ ਗਈ ਆ ਰਿਪਲਾਈ। ਆਪਣੇ ਆਪ ਨੂੰ ਬਹੁਤ ਜ਼ਿਆਦਾ ਕਹਿੰਦੇ ਆ ਕਿ ਤੈਨੂੰ ਸਿਆਣੀ ਸਮਝਦੀ ਆ।
ਛੋਟਾ ਜਿਹਾ ਮੈਸੇਜ ਹੈ, ਜਿੱਥੇ ਤੁਹਾਡੇ ਲਾਈਫ 'ਚ ਤੁਹਾਡੇ ਕੋਈ ਹੁੰਦਾ ਹੈ, ਹਾਦਸਾ ਹੁੰਦਾ ਹੈ, ਹਨਾ, ਮੰਨ ਲਓ।
ਲਓ ਜੀ, ਹੁਣ ਆਉਣ ਲੱਗਾ ਜੇ ਮੈਸੇਜ। ਵੇਖੋ ਜੀ, ਮੈਸੇਜਾਂ ਨੂੰ ਉਹ ਅੱਜ ਸਮਝਾਉਣਗੇ ਕਿ ਜਿਨ੍ਹਾਂ ਨੂੰ ਖੁਦ ਨੂੰ ਸਮਝ ਨਹੀਂ ਹੈਗੀ, ਉਹ ਅੱਜ ਸਾਨੂੰ ਸਮਝਾਉਣਗੇ। ਕਹਿੰਦੇ ਨਹੀਂ ਹੁੰਦੇ ਕਿ ਮਤਲਬ ਉਹੋ ਹੀ ਗੱਲ ਕਿ ਮੁੜ ਘੁੜ ਖੋਤੀ ਬੋਹੜ ਥੱਲੇ, ਸਾਰਾ ਘੁੰਮ ਘੰਮ ਕੇ ਹੁਣ ਖੋਤੀ ਫੇਰ ਬੋਹੜ ਥੱਲੇ ਆ ਗਈ ਆ ਤੇ ਹੁਣ ਸਾਨੂੰ ਸਮਝਾਉਣ ਲੱਗੇ ਆ। ਜੁੜ ਜਾਓ ਵੀਡੀਓ ਦੇ ਨਾਲ ਹੁਣ।
ਹੁਣ ਕੰਨ ਲਾ ਕੇ ਤੇ ਧਿਆਨ ਨਾਲ ਵੀਡੀਓ ਦੇਖਿਓ ਪੂਰੀ, ਠੀਕ ਹੈ ਨਾ? ਹੁਣ ਦੱਸਦੇ ਇਹਨਾਂ ਦੀ ਕਰਤੂਤਾਂ ਕੱਲੀਆਂ ਕੱਲੀਆਂ ਸੀ ਇਹ ਵੀਡੀਓ ਵਿੱਚ।
ਆ ਕਿ ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ, ਜਿਹਦੀ ਵਜ੍ਹਾ ਕਰਕੇ ਹਾਦਸਾ ਹੋਇਆ ਹੈ, ਚਾਹੇ ਕੁਝ ਵੀ ਹੋਇਆ, ਕਿਸੇ ਨੇ ਤੁਹਾਡੇ ਨਾਲ ਤੁਹਾਡਾ ਸਾਥ
ਖੜਨਾ ਤੁਹਾਡੇ ਨਾਲ ਕਿਹਨੇ ਆ? ਸਾਰਾ ਕੁਝ ਤੁਹਾਡੀਆਂ ਕਰਤੂਤਾਂ ਕਰਕੇ ਹੀ ਹੋਇਆ ਵਾ।
ਤੇ ਨਾਲੇ ਕਹਿੰਦੀ ਆ ਕਿ ਖੜਨਾ ਕਿਸੇ ਨੇ ਨਹੀਂ ਆ। ਇਹੋ ਜਿਹੇ ਕੰਮ 'ਚ ਕੋਈ ਖੜਦਾ ਵੀ ਨਹੀਂ ਹੁੰਦਾ, ਜਿਹੋ ਜਿਹੇ ਤੁਹਾਡੀਆਂ ਕਰਤੂਤਾਂ ਵਾ। ਆਪ ਵੀ ਭੱਜੀ, ਆਪ ਸਾਰਾ ਕੁਝ ਕੀਤਾ, ਖੜਨਾ ਕਿਹਨੇ ਤੁਹਾਡੇ ਨਾਲ? ਕਿਸੇ ਨੇ ਨਹੀਂ। ਅਜੇ ਸ਼ੁਕਰ ਕਰੋ ਤੁਹਾਡੇ ਛਿੱਤਰ ਨਹੀਂ ਪਏ, ਛਿੱਤਰ ਪੈ ਜਾਂਦੇ ਤੇ ਹੋਰ ਸੁਧਰ ਜਾਣਾ ਸੀ, ਪਰ ਹਜੇ ਵੀ ਤੁਸੀਂ ਸੁਧਰੇ ਨਹੀਂ। ਆ ਵੇਖੋ ਸੋਸ਼ਲ ਮੀਡੀਆ ਦੇ ਉੱਤੇ ਕੀ ਕਰੀ ਜਾਂਦੇ, ਫਿਰ ਅਜੇ ਗੰਦ ਪਾਈ ਜਾਂਦੇ ਆ।
ਭਾਵੇਂ ਇੰਨੀ ਕੁ ਕਲਿੱਪ ਚੱਕ ਲਓ, ਇਹ ਭਾਵੇਂ ਮਜ਼ਾਕ ਉਡਾਓ, ਜੋ ਮਰਜ਼ੀ ਕਰੋ, ਮੈਨੂੰ ਕੋਈ ਫਰਕ ਨਹੀਂ ਹੈਗਾ।
ਚੱਕ ਲੋ ਨਹੀਂ, ਚੱਕੀਆਂ ਗਈਆਂ ਵਾ। ਹੁਣ ਤੁਹਾਡੀਆਂ ਕਲਿੱਪਾਂ ਹੋਣਗੀਆਂ ਵਾਇਰਲ, ਨਾਲੇ ਤੁਹਾਡੀ ਵਿਖਾਵਾਂਗੇ ਸਿਆਣਪ ਤੇ ਨਾਲੇ ਤੁਹਾਡੀ ਵਿਖਾਵਾਂਗੇ ਬਦਨਾਮੀ, ਜਿਹੜੀ ਤੁਸੀਂ ਕਿੰਨਾ ਚਿਰ ਪਹਿਲਾਂ ਕਰ ਚੁੱਕੇ ਹੋ। ਉਹ ਚੀਜ਼ਾਂ ਨਾਲ ਹੀ ਵਿਖਾਉਣੀਆਂ ਆਪਾਂ ਵੀ।
ਤੇ ਨਾਲੇ ਕਈ ਭਗਤ ਇਹਦੇ ਪਿਛਲੀ ਅਸੀਂ ਵੀਡੀਓ ਬਣਾਈ, ਉਹਦੇ ਭਗਤ ਕਹਿੰਦੇ ਸੀ ਕਿ ਤੁਸੀਂ ਆਪਣੇ ਮੂੰਹੋਂ ਝੂਠ ਬੋਲਦੇ ਆ ਕਿ ਇਹਦੇ ਮਾਂ ਪਿਓ ਇਦਾਂ ਕਹਿੰਦੇ ਆ। ਉਹ ਵੀ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਹੁਣ ਅਗਲਾ ਪਾਰਟ ਉਹੀ ਵੇਖਿਓ ਕਿ ਕੀ ਆਂਦਾ ਆ। ਆਪਣੇ ਆ ਮੁੰਡੇ ਦੇ ਜਿਹੜਾ ਮੁੰਡੇ ਨਾਲ ਭੱਜੀ ਸੀ ਨਾ, ਉਹੀ ਆਪਣੇ ਮੂੰਹੋਂ ਦੱਸੂਗਾ ਕਿ ਉਹਨਾਂ ਕੀ ਬਣਿਆ ਵਾ, ਉਹਦੇ ਮਾਂ ਪਿਓ ਉਹਨੂੰ ਕੀ ਕਹਿੰਦੇ ਸੀ।
ਤੇ ਬਾਕੀ ਜਿਹੜਾ ਅੱਜ ਸਾਡੇ ਨਾਲ ਵੀਰ ਆ, ਵੀਰ ਨੇ ਸਾਡੀ ਵੀਡੀਓ ਵੇਂਹਦਾ ਸੀ ਇਹ, ਤੇ ਕਾਫੀ ਕਹਿੰਦਾ ਮੈਂ ਵੀ ਕੁਝ ਬੋਲਣਾ ਚਾਹੁੰਦਾ ਵਾਂ। ਇਹ ਵੀ ਕਹਿੰਦਾ ਮੈਂ ਇਹਦੇ ਨਾਲ ਭੜਾਸ ਵਾ ਮੇਰੀ ਕੋਈ ਪੁਰਾਣੀ ਤੇ ਮੈਂ ਕੱਢਣਾ ਚਾਹੁੰਦਾ ਸੀ, ਤੇ ਇਸ ਕਰਕੇ ਵੀਰ ਵੀਡੀਓ 'ਚ ਆਇਆ ਵਾ। ਕਹਿੰਦਾ ਮੈਂ ਵੀ ਕੁਝ ਬੋਲਣਾ ਚਾਹੁੰਦਾ ਤੇ ਇਸ ਕਰਕੇ ਬੋਲਣ ਡਿਆ ਵਾ।
ਮਾਮੇ ਨੇ ਕਹਿਤਾ ਸੀ, ਕਹਿੰਦਾ ਵੀ ਸਾਡੀ ਕੁੜੀ ਤਾਂ ਗੱਸ ਤੇ ਇਹਨੂੰ ਛੱਡ ਦੇ, ਕੋਈ ਫਾਇਦਾ ਨਹੀਂ, ਤੇਰੇ ਵੱਸ ਦੀ ਨਹੀਂ ਇਹ।
ਅੱਛਾ, ਇਹਦੇ ਮਾਮੇ ਨੇ ਕਹਿਤਾ ਸੀ ਵੀ ਇਹ ਆਏ ਆ?
ਇਹਦੇ ਸਕੇ ਮਾਮੇ ਨੇ, ਤੇ ਉੱਤੋਂ ਇਹਦੇ ਪਿਓ ਨੇ ਵੀ ਕਹਿਤਾ ਸੀ ਜਦੋਂ ਆਇਆ ਸੀ ਨਾ ਇੱਥੇ ਸਾਡੇ ਪਿੰਡ ਆਇਆ ਸੀਗਾ ਸਰਪੰਚ, ਤੇ ਮੇਰੀ ਮੰਮੀ ਨੂੰ ਕਹਿਤਾ ਸੀਗਾ ਵੀ ਇਹ ਕੁੜੀ ਸਹੀ ਨਹੀਂ, ਮੈਨੂੰ ਵੀ ਕਹਿਤਾ ਸੀ, ਕਹਿੰਦਾ ਇਹ ਕੁੜੀ ਸਹੀ ਨਹੀਂ।
ਕਈ ਜਿਹੜੇ ਭਗਤ ਸੀ ਇਹਦੇ ਕਹਿੰਦੇ ਸੀ ਨਾ ਕਿ ਮਤਲਬ ਤੁਸੀਂ ਆਪਣੇ ਕੋਲੋਂ ਕਹੀ ਜਾਣ ਡੇ, ਅਸੀਂ ਆਪਣੇ ਕੋਲੋਂ ਨਹੀਂ ਕਹੇ, ਆਹ ਲਓ ਸਬੂਤ ਲੈ ਕੇ ਆਏ ਆ ਕਿ ਮਤਲਬ ਇਹਦੇ ਖੁਦ ਪਿਓ ਨੇ ਕਿਹਾ ਸੀ ਕਿ ਇਹ ਕੁੜੀ ਤੇਰੇ ਵੱਸ ਦੀ ਨਹੀਂ ਆ, ਤੂੰ ਨਾ ਇਹਨੂੰ ਰੱਖ। ਠੀਕ ਆ, ਆਪਾਂ ਆਪਣੇ ਕੋਲੋਂ ਨਹੀਂ ਕੋਈ ਵੀ ਲਾਇਆ ਸੀ ਪਿਛਲੀ ਵੀਡੀਓ 'ਚ ਤਵਾ, ਕਈ ਕਹੀ ਜਾਂਦੇ ਤਵਾ ਲਾਈ ਜਾਣ ਡੇ, ਤੁਸੀਂ ਵਿਊ ਲਈ ਜਾਂਦੇ, ਪਰ ਆਪਾਂ ਐਡਾ ਵਿਊਆਂ ਖਾਤਰ ਗਿਰਦੇ ਨਹੀਂ ਹੈਗੇ। ਠੀਕ ਆ, ਜਿਹੜੀ ਕੁਝ ਸਾਡੇ ਸਾਹਮਣੇ ਕੁਝ ਆਉਂਦਾ ਵਾ ਆਪਾਂ ਉਹੋ ਹੀ ਵਿਖਾਉਂਦੇ ਆ। ਤੇ ਨਾਲੇ ਦੱਸ ਹੁਣ ਤੇਰੀ ਵੀਡੀਓ ਆਈ ਆ, ਕਿੱਡੀ ਸਿਆਣਪ ਬਣਦੀ ਫਿਰਦੀ ਆ। ਪਹਿਲਾਂ ਆਪਣੀ, ਜੇ ਤੂੰ ਸੱਚੀ ਸੀ, ਤੂੰ ਪਹਿਲਾਂ ਆਪਣਾ ਬਿਆਨ ਦਿੰਦੀ। ਵੀਡੀਓ ਤੇ ਹੁਣ ਵੀ ਤੂੰ ਸੋਸ਼ਲ ਮੀਡੀਆ ਤੇ ਰਹਿਣ ਡਈ ਆ। ਕਿਆ ਜਿਹੜੀਆਂ ਅਫਵਾਹਾਂ ਉੱਡਣ ਡੀਆਂ ਵਾ ਇਹ ਝੂਠੀਆਂ ਵਾ, ਕੋਈ ਸੱਚੀ ਨਹੀਂ ਹੈਗੀ, ਇਹ ਝੂਠ ਡਏ ਅਫਵਾਹਾਂ ਉਡਾਉਣ।
ਜੇ ਤੂੰ ਸੱਚੀ ਹੁੰਦੀ ਤੂੰ ਵੀਡੀਓ ਪਾ ਦੇਣੀ ਸੀ ਉਹਨੂੰ, ਠੀਕ ਆ? ਕਿਉਂਕਿ ਉਹ ਜਿਹੜੇ ਮੁੰਡੇ ਨਾਲ ਤੂੰ ਭੱਜੀ ਸੀ ਨਾ, ਉਹਨੇ ਵੇਖ ਲਓ ਕਿੰਨੀ ਵਾਰੀ ਇੰਟਰਵਿਊ ਸਮਝ ਲਓ ਦੇਤੀਆਂ, ਕਿੰਨੀ ਦੋ ਤਿੰਨ ਚੈਨਲਾਂ ਤੇ ਉਹਦੀ ਵੀਡੀਓ ਆ ਗਈ ਆ ਤੇ ਇਹਨੇ ਏਦਾਂ ਫਲਾਣਾ ਕੀਤਾ, ਫਲਾਣਾ ਕੀਤਾ, ਬਾਕੀ ਸਾਰਿਆਂ ਨੇ ਉਹ ਵੀਡੀਓ ਤੇ ਦੇਖੀ ਹੋਣੀ ਆ।
ਤੇ ਬਾਕੀ ਜੇ ਤੂੰ ਸੱਚੀ ਹੁੰਦੀ ਤੇ ਫੇਰ ਤੂੰ ਬੋਲਣਾ ਬੋਲਣਾ ਸੀ, ਚੁੱਪ ਤੇ ਰਿਹਾ ਨਹੀਂ ਜਾਂਦਾ। ਕੋਈ ਮੰਨ ਲਾ ਸਾਡੇ ਖਿਲਾਫ ਕੋਈ ਬੋਲੀ ਜਾਊ, ਕੋਈ ਬੋਲੀ ਜਾਊਗਾ, ਉਹ ਵੀ ਬਿਨਾਂ ਕਸੂਰ ਤੋਂ, ਕਿ ਜਿੱਦਾਂ ਕੋਈ ਕਸੂਰ ਬਣਾਵੇ, ਜਾਣ ਕੇ ਕੋਈ ਇਲਜ਼ਾਮ ਲਾਊ, ਤੇ ਮੈਂ ਤੇ ਕਹਿਣਾ ਵਾ ਮਤਲਬ ਹਾਂ ਬਈ ਸੱਚਾ ਵਾਂ ਮੈਂ, ਕਿਉਂ ਇਲਜ਼ਾਮ ਲਾਉਣ ਡੇ ਮੇਰੇ ਤੇ, ਝੂਠਾ ਇਲਜ਼ਾਮ ਹੈ।
ਹੈ ਤੁਹਾਡੀ ਲਾਈਫ 'ਚ ਕਿਸੇ ਨੇ ਨਹੀਂ ਤੁਹਾਡੇ ਨਾਲ ਖੜਨਾ। ਸਿਰਫ ਜੇਕਰ ਕੋਈ ਖੜੇਗਾ ਤਾਂ ਤੁਹਾਡਾ ਸਿਰਫ ਮਾਂ ਚਾਹੇ ਤੁਹਾਡਾ ਪਿਓ ਹੀ ਖੜੇਗਾ।
ਮੇਰੀ ਸੁਣ ਗੱਲ, ਜੇ ਤੂੰ ਸੱਚੀ ਹੈ ਨਾ ਤੇ ਇਹ ਬਿਆਨ ਜਿਹੜਾ ਪਿਛਲੀ ਵੀਡੀਓ 'ਚ ਰਿਕਾਰਡਿੰਗ ਆਈ ਆ ਕਿ ਜਿਹ 'ਚ ਉਹਨੇ ਮੁੰਡੇ ਨੇ ਕਿਹਾ ਵਾ ਕਿ ਇਹਦੇ ਮਾਂ ਪਿਓ ਨੇ ਕਿਹਾ ਵਾ, ਤੇ ਜੇ ਤੂੰ ਸੱਚੀ ਆ ਤੇ ਤੂੰ ਵੀਡੀਓ ਪਾ ਆਪਣੇ ਪਿਓ ਸਾਹਮਣੇ ਕਿ ਹਾਂ ਵੀ ਮੇਰਾ ਪਿਓ ਨਾਲ ਖੜਾ ਵਾ, ਇਹ ਕੰਮ ਨਹੀਂ ਹੋਇਆ ਸੀ, ਇਹ ਸਿਰਫ ਦਰਅਸਲ ਝੂਠ ਵਾ।
ਹਾਂ, ਤੇ ਤੈਨੂੰ ਵੀ ਇਹ ਸਾਹਮਣੇ ਆਉਣਾ ਚਾਹੀਦਾ ਵਾ ਕਿ ਮਤਲਬ ਇਹ ਗੱਲਾਂ ਬਾਤਾਂ ਜੋ ਵੀ ਹੁੰਦੀਆਂ ਪਈਆਂ ਵਾ, ਝੂਠ ਆ ਕਿ ਸੱਚ ਆ ਇਹ। ਤੇ ਬਾਕੀ ਤੇਰੇ ਮਾਂ ਪਿਓ ਤੇ ਸੋਸ਼ਲ ਮੀਡੀਆ ਤੇ ਹੈਗੇ ਹੀ ਆ, ਠੀਕ ਆ ਨਾ? ਜਾਂ ਤੇ ਇਹ ਗੱਲ ਹੋਵੇ ਕਿ ਸੋਸ਼ਲ ਮੀਡੀਆ ਨਾ ਹੋਵੇ ਤੂੰ ਨਾ ਲਿਆਉਣਾ ਚਾਹੁੰਦੀ ਹੋਵੇ, ਬਾਕੀ ਸਭ ਕੁਝ ਹੈਗਾ, ਬਸ ਤੂੰ ਤੇਰਾ ਕਸੂਰ ਆ ਤੇ ਤੂੰ ਇਸ ਕਰਕੇ ਬੋਲਦੀ ਨਹੀਂ ਪਈ।
ਤੇ ਬਾਕੀ ਇਹ ਗੱਲ ਮੈਂ ਕਹਿਣਾ ਚਾਹੁੰਦਾ ਵਾਂ, ਮਤਲਬ ਮੈਂ ਮਾਂ ਪਿਓ ਨੂੰ ਗਲਤ ਨਹੀਂ ਕਹਿਣਾ ਚਾਹੁੰਦਾ ਕਿਸੇ ਨੂੰ ਵੀ, ਪਰ ਇਹ ਚੱਕਰ ਆ ਕਿ ਜੇ ਕੋਈ ਧੀ ਪੁੱਤ ਆਪਣਾ ਗਲਤ ਕੰਮ ਕਰਨ ਡਿਆ ਤਾਂ ਉਹਨੂੰ ਗਲਤ ਹੀ ਮਿੱਥਣਾ ਚਾਹੀਦਾ ਵਾ। ਜੇ ਉਹਨੂੰ ਆਪਾਂ ਸਪੋਰਟ ਦੇਵਾਂਗੇ ਨਾ, ਉਹ ਕੱਲ ਨੂੰ ਵਿਗੜਦਾ ਵਿਗੜਦਾ ਹੋਰ ਵਿਗੜ ਜਾਊਗਾ।
ਆ ਜਿੱਦਾਂ ਹੁਣ ਤੇਰੇ ਲੱਛਣ ਜੇ ਚੱਲਣ ਦੇ ਆ, ਹਰਮਨ ਹਰਮਨ ਹਜੇ ਵੇਖ ਲਓ ਨਾ ਹੀ ਆ ਤੇ ਨਾ ਦੇ ਇੰਨਾ ਚੱਲਣ ਦੇ, ਜੇ ਕੋਈ ਫੋਟੋ ਵੀਡੀਓ ਆ ਗਈ ਤੇ ਕੀ ਬਣੂਗਾ ਤੇਰਾ, ਹੈਂ? ਉੱਥੇ ਕੀ ਕਰਨਗੇ ਤੇਰੇ ਮਾਂ ਪਿਓ?
ਕਿਉਂਕਿ ਇਹ ਚੀਜ਼ਾਂ ਪਹਿਲਾਂ ਨਹੀਂ ਪਤਾ ਹੁੰਦੀਆਂ ਸੀ। ਬੰਦਾ ਜਦੋਂ ਇਹ ਚੀਜ਼ਾਂ ਚੋਂ ਲੰਘਦਾ ਨਾ, ਉਹਨੂੰ ਬਾਅਦ 'ਚ ਇਹ ਚੀਜ਼ਾਂ ਸਮਝਣ ਨੂੰ ਮਿਲਦੀਆਂ ਤਾਂ।
ਫਿਰ ਇਹਦਾ ਮਤਲਬ ਕਿ ਤੂੰ ਮੰਨਦੀ ਆ ਕਿ ਮੈਂ ਆ ਪੁੱਠੇ ਪੁੱਠੇ ਕੰਮ ਕਰ ਚੁੱਕੀ ਆ ਤੇ ਮੰਨਣ ਡਈ ਆਪਣੇ ਆਪ ਨੂੰ ਕਿ ਮੈਂ ਗਲਤ ਕੰਮ ਕੀਤੇ ਆ। ਇਹ ਨਹੀਂ ਕਿ ਹੁਣ ਤੂੰ ਸੁੱਚੀ ਸੁਥਰੀ ਬਣਦੀ ਫਿਰਦੀ ਆ।
ਸਾਰੇ ਹੀ ਜਹਾਨ ਦਾ ਗੂੰ ਖਾ ਕੇ ਤੇ ਹੁਣ ਤੂੰ ਸਿਆਣੀ ਬਣਦੀ ਫਿਰਦੀ ਐ।
ਸਿਆਣੀ ਜਿੱਦਾਂ ਹੁਣ ਤੇਰੀਆਂ ਸਿਆਣੀ ਵਾਲੇ ਗੱਲਾਂ ਹੀ ਆ, ਪਰ ਤੂੰ ਸਿਆਣੀ ਹਜੇ ਵੀ ਨਹੀਂ ਹੈਗੀ। ਹੁਣ ਇੱਕ ਹਵਾਈ ਜੀ ਉੱਡੀ ਆ ਕਿ ਹਰਮਨ ਹਰਮਨ ਮੁੰਡਾ ਅੰਮ੍ਰਿਤਸਰ ਗਈ ਗੱਲਾਂ ਤੇ ਧੌਣ ਤੇ ਟੈਟੂ ਬਣਾ ਕੇ ਆਈ ਆ। ਠੀਕ ਹੈ, ਟੈਟੂ ਦੂਜਾ ਬਣਾਈ ਆ, ਲਾਲ ਜਿਹਾ ਜਿਹੜਾ ਬਣਦਾ ਵਾ। ਤੇ ਜੋ ਮਰਜ਼ੀ ਗੱਲ ਆ, ਅਕਲ ਹਜੇ ਤੱਕ ਤੈਨੂੰ ਨਹੀਂ ਆਈ। ਸਿਰਫ ਗੱਲਾਂ ਤੇਰੀਆਂ ਸਿਆਣੀਆਂ, ਪਰ ਅਕਲ ਤੇਰੀ ਉਹੀ ਨਿਆਣੇ ਵਾਲੀ ਆ। ਠੀਕ ਆ, ਬਾਕੀ ਕੁੱਤੇ ਦੀ ਪੂਛ ਕਦੀ ਸਿੱਧੀ ਤੇ ਹੁੰਦੀ ਨਹੀਂ ਆ, ਉਹ ਤੇਰਾ ਹਾਲ ਵਾ।
ਮੇਰੇ ਹਿਸਾਬ ਨਾਲ ਲੰਡੀ ਕਰ ਦੋ।
ਇਹ ਟੈਟੂ ਟੂਟੂ ਕੋਈ ਨਹੀਂ ਬਣਾਇਆ, ਸਿੱਧਾ ਦੱਸ ਵੀ ਦੰਦੀਆਂ ਵੱਢੀਆਂ ਵਾ।
ਇਹ ਕਿੱਥੋਂ ਦੰਦੀਆਂ ਵੱਢੀਆਂ?
ਓਏ ਇਹਦੇ ਲੁਕਾਏ ਕੁੱਤੇ ਪਿੱਛੇ ਪੈ ਗਏ।
ਕਦੋਂ?
ਸਾਲਿਆ ਮੈਂ
ਜਦੋਂ ਦੁੱਧ ਲੈ ਕੇ ਜਾਂਦੀ, ਜਦੋਂ ਦੁੱਧ ਲੈ ਕੇ ਜਾਂਦੀ।
ਹੁਣ ਇੱਥੇ ਕਹਿਣਗੇ ਵੀ ਇਹ ਹੁਣ ਗਿਆਨ ਦੇਣ ਲੱਗ ਪਈ ਆ। ਗਿਆਨ ਦਊਂਗੀ, ਕਿਉਂਕਿ ਜਦੋਂ ਬੰਦੇ ਨਾਲ ਕੁਛ ਨਾ ਕੁਛ ਹੋਇਆ ਹੁੰਦਾ ਨਾ ਲਾਈਫ 'ਚ।
ਗੱਲ ਵੀ ਸਹੀ ਆ, ਲੋਕਾਂ ਨੇ ਕਹਿਣਾ ਹੀ ਆ। ਆਪ ਸਾਰੇ ਪੁੱਠੇ ਕੰਮ ਕਰਕੇ ਤੇ ਹੁਣ ਲੋਕਾਂ ਨੂੰ ਗਿਆਨ ਦੇਂਦੀ ਆ। ਗਿਆਨ ਦਿੰਦਾ ਬੰਦਾ ਉਹੀ ਚੰਗਾ ਲੱਗਦਾ ਜਿਹੜਾ ਆਪ ਬੰਦਾ ਸਹੀ ਹੋਵੇ।
ਤੇ ਗੱਲ ਸੁਣੋ, ਤੇਰੇ ਕੋਲ 10 ਰੁਪਏ ਹੈਗੇ ਆ?
10 ਰੁਪਏ ਹੈਗੇ ਆ।
ਚੱਲ ਇਹਨੂੰ ਵਿਚਾਰੀ ਨੂੰ ਏਵਲ 50 ਦੀਆਂ ਗੋਲੀਆਂ ਲਿਆ ਕੇ ਦਈਏ, ਪਹਿਲਾਂ ਜ਼ੁਕਾਮ ਤੇ ਹਟਾਵੇ। ਆਪ ਇਹ ਗਿਆਨ ਦਈ ਜਾਵੇ ਤੇ ਅਸੀਂ ਇਹਨੂੰ ਵਿਚਾਰੀ ਨੂੰ ਦਵਾਈ ਦੇ ਦਿੰਦੇ ਆ ਜ਼ੁਕਾਮ ਦੀ। ਉੱਤੋਂ ਪਰੌਂਠੇ ਸੁੱਟ ਦੇਣ ਲੱਗੀ ਆ, ਫੇਰ ਇਹਦਾ ਉਹ ਗੱਲ ਨਲੀ ਚੋਚੇ ਬਣ ਜਾਣਾ ਇਹਨੇ।
ਫੈਮਿਲੀ ਜਿੱਦਾਂ ਕਹਿੰਦੀ ਉਦਾਂ ਹੀ ਕਰੋ, ਠੀਕ ਹੈ?
ਫੈਮਿਲੀ ਤੇ ਜਿੱਦਾਂ ਕਹਿੰਦੀ ਉਦਾਂ ਕਰਨਾ ਚਾਹੀਦਾ ਵਾ, ਪਰ ਤੁਹਾਨੂੰ ਕਰਨਾ ਚਾਹੀਦਾ ਸੀ ਨਾ, ਤੁਸੀਂ ਨਹੀਂ ਨਾ ਫੈਮਿਲੀ ਦੇ ਮਗਰ ਲੱਗਦੇ।
ਯਾਰ, ਤੁਹਾਨੂੰ ਮੈਂ ਪਿੱਛੇ ਵੀ ਕਹਿ ਚੁੱਕਿਆ ਵਾਂ ਕਿ ਸਮਝਾਉਂਦਾ ਬੰਦਾ ਉਹੀ ਚੰਗਾ ਲੱਗਦਾ ਜਿਹੜਾ ਆਪ ਇਹੋ ਜਿਹੇ ਰਾਹ ਤੇ ਤੁਰੇ, ਸਹੀ ਰਾਹ ਤੇ ਤੁਰੇ, ਘਰ ਦੇ ਰਾਹ ਤੇ ਤੁਰੇ ਹੈ। ਤੇ ਹੁਣ ਤੂੰ ਆਪ ਖੇ ਖੂ ਖਾ ਕੇ ਪਤਾ ਨਹੀਂ ਕਿੰਨਿਆਂ ਨਾਲ ਤੇ ਇੱਥੇ ਆਣ ਕੇ ਗੱਲਾਂ ਮਾਰਦੀ ਫਿਰਦੀ ਆ।
ਨਾਲ ਕੁਛ ਨਾ ਕੁਛ ਹੋਇਆ ਹੁੰਦਾ ਨਾ ਲਾਈਫ 'ਚ, ਉਹ ਹਮੇਸ਼ਾ ਅਗਲੇ ਨੂੰ ਗਲਤ ਗਾਈਡ ਨਹੀਂ ਕਰੂਗਾ, ਉਹਨੂੰ ਸਹੀ ਹੀ ਕਹੂਗਾ।
ਇਹ ਹੋਇਆ ਨਹੀਂ ਆ, ਇਹ ਤੂੰ ਆਪਣੇ ਕਰਤੱਬੀ ਕਰਾਇਆ ਵਾ। ਇਹ ਹੋਇਆ ਨਹੀਂ ਗਿਆ ਹੁੰਦਾ, ਇਹਨੂੰ ਕਹਿ ਦਿੰਦੇ।
ਇਹਨੂੰ ਪਿਆਰ ਕਹਿੰਦੇ ਆ ਜਿਹੜਾ ਐਸੇ ਪਿਆਰ ਕਹਿੰਦੇ ਨਹੀਂ ਹੁੰਦਾ, ਅੰਨਾ ਹੁੰਦਾ ਵਾ ਕਦੇ ਤੇ ਮਤਲਬ ਇੰਨਾ ਜ਼ਿਆਦਾ ਵੀ ਨਹੀਂ ਅੰਨਾ ਹੁੰਦਾ ਕਿ ਯਾਰ ਛੋਟੀ ਉਮਰੇ ਹੀ ਅੰਨਾ ਹੋ ਜੇ ਬੰਦਾ।
ਅੰਨਾ ਪਿਆਰ। ਨਹੀਂ, ਉਹ ਟਾਈਮ ਤੇ ਅੰਨਾ ਹੁੰਦਾ ਵਾ। ਤੂੰ ਬਾਬਾ ਕੋਟੇ ਸਾਲ ਮਾਰਤੀ ਚਿੱਤ ਨਹੀਂ ਤੂੰ ਦੇਖਣੀ।
ਆਹੋ ਮਾਰੀ। ਤੇ ਹੁਣ ਗਾੜੀ ਤੇ ਤੂੰ ਕਿਹੜਾ ਘੱਟ ਕੀਤੀ ਸੀ? ਤੂੰ ਕੁੜੀ ਪਿੱਛੇ ਬਾਹਾਂ ਵੜਦੀਆਂ, ਚੇਤਾ ਕਰ।
ਆ ਸਾਰੇ ਦੋਵੇਂ ਲੱਗੀਆਂ ਲੱਗੀਆਂ ਨੇ ਸੀ ਇਹ ਦੋ।
ਆ ਵੇਖੋ, ਆ ਵੇ ਨਿਸ਼ਾਨ।
ਇਹ ਮੱਛਰ ਲੜੇ ਆ ਮਾਮਾ।
ਹੈ।
ਇਹ ਮੱਛਰ ਲੜੇ ਆ।
ਧੱਫੜੋ ਧੱਫੜੀ ਹੋ ਗਈ ਉਹ।
ਬਲੇਡ।
ਤੇ
ਬਲੇਡ ਮਾਰ ਲਏ ਨੇ ਇੱਕ ਕੁੜੀ ਪਿੱਛੇ।
ਆ।
ਤੇ ਮੈਨੂੰ ਪਤਾ ਵਾ ਬਲੇਡ ਪਲਾਸਟਿਕ ਦਾ ਸੀ, ਨਹੀਂ ਤੇ ਇਹਦੇ ਜ਼ਖਮ ਬੜੇ ਹੋ ਜਾਣੇ ਸੀ। ਪਰ ਨਹੀਂ, ਤੇ ਜਿਹੜਾ ਮੈਂ ਵੀ ਕੋਠੇ ਤੋਂ ਜਿਹੜੇ ਤੇ ਛਾਲ ਮਾਰੀ ਨਾ, ਕੋਠਾ ਏਡਾ ਕੁ ਸੀ ਪਲਾਸਟਿਕ ਦਾ, ਤਾਂ ਬਚ ਗਿਆ, ਨਹੀਂ ਤੇ ਆਪਾਂ ਨਹੀਂ ਹੋਣਾ। ਤੇ ਇਹਦੇ ਤੇ ਕਾਰਨਾਮੇ ਮੈਂ ਤੁਹਾਨੂੰ ਦੱਸਾਂ ਕੀ, ਇਹਨੇ ਤੇ ਬਹੁਤ ਵੱਡੀ ਕੀਤੀ ਆ। ਇਹਨੇ ਤੇ ਦਵਾਈ ਵਾਲਿਆਂ ਦੇ ਕੇਸ ਕਰਤਾ ਸੀ। ਇਹਨੇ ਦਵਾਈ ਖਾਧੀ ਸੀ।
ਇਹ ਦੀਪ ਮਠਾਰੂ ਦੇ ਪਿੱਛੇ ਲੱਗ ਗਈ।
ਦੀਪ ਮਠਾਰੂ ਦੇ ਪਿੱਛੇ ਲੱਗ ਕੇ ਇਹਨੇ ਦਵਾਈ ਖਾ ਲਈ ਤੇ ਦਵਾਈ ਨਿਕਲੀ ਨਕਲੀ।
ਤੇ ਹੁਣ ਬੜਾ ਪਛਤਾਉਂਦਾ, ਕਹਿੰਦਾ ਯਾਰ ਕੀ ਫਾਇਦਾ। ਹੁਣ ਅੱਜ ਕੱਲ੍ਹ ਕਹਿੰਦਾ ਨਾ
ਉਦੋਂ ਅਸਲੀ ਖਾਧੀ ਹੁੰਦੀ ਤਾਂ ਤੇਰੀਆਂ ਕਰਤੂਤਾਂ ਨਹੀਂ ਵੇਖਣੀਆਂ ਮੈਂ।
ਨਹੀਂ, ਦੱਸਾਂ ਗੱਲ ਕੀ ਆ, ਇਹਨੇ ਫਿਰ ਦੱਸਾਂ ਕੀ ਕੀਤਾ, ਕਹਿੰਦਾ ਯਾਰ ਅੱਜ ਕੱਲ੍ਹ ਹਰ ਕੁਝ ਮਿਲਾਵਟ ਵਾ। ਇਹਨੂੰ ਮੈਂ ਕਿਹਾ ਕੀ ਹੋਇਆ? ਕਹਿੰਦਾ ਯਾਰ ਦਵਾਈ ਖਾਧੀ ਤੇ ਉਹ ਵੀ ਚ ਮਿਲਾਵਟ ਨਿਕਲੀ, ਸਾਲੀ ਨੇ ਅਸਰ ਹੀ ਨਹੀਂ ਕੀਤਾ ਕੋਈ।
ਨਹਾਉਂਗੀ, ਹੈਡ ਵਾਸ਼ ਕਰਨਾ ਮੈਂ। ਮੇਰੇ ਤੇਲ ਦੇਖੋ ਕਿੰਨਾ ਲੱਗਾ ਹੋਇਆ ਵਾਲਾਂ ਨੂੰ।
ਹੁਣ ਉਹ ਗੱਲ, ਪਾਪ ਤੇ ਨਹੀਂ ਉਹ ਧੁਖਣੇ। ਕਹਿੰਦੇ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਰਾਮ। ਜਿਹੜੇ ਕਹਿੰਦੇ ਨੇ ਨਾ ਕੋਹੜੇ ਇੱਥੇ ਕੋਹੜੇ, ਉਹ ਹਰਿਦੁਆਰ ਵੀ ਕੋਹੜੇ ਆ। ਜਿਨ੍ਹਾਂ ਨੇ ਇੰਨੇ ਪਾਪ ਹੁਣੇ ਕਰ ਲਏ, ਇਹਨਾਂ ਨੇ ਧੁਖਣੇ ਕਿੱਥੋਂ ਆ? ਇਹ ਨਹਾ ਛੱਡ, ਭਾਵੇਂ ਚੁੰਬੀਆਂ ਲਾ ਛੱਡਣ, ਜਿੰਨੀਆਂ ਮਰਜ਼ੀ ਸਾਰਾ ਦਿਨ ਨਹਾਉਂਦੇ ਰਹਿਣ, ਇਹਨਾਂ ਦੇ ਪਾਪ ਨਹੀਂ ਧੁਖਣੇ ਹੁਣ।
ਹਾਂਜੀ ਗਾਇਸ ਵੀਰੇ, ਆਲੂ ਵਾਲੇ ਪਰੌਂਠੇ ਮੈਂ ਇੱਧਰ ਖਾਣ ਲੱਗੀ ਹਾਂ, ਆਲੂ ਵਾਲੇ ਪਰੌਂਠੇ।
ਵੇਖੋ ਜੀ, ਹੁਣ ਗਾਇਸ ਭੈਣ ਦੀ ਲਾਉਣ ਲੱਗੀ, ਕਹਿੰਦੀ ਆਇਓ ਗਾਇਸ ਵੀਰੇ ਖਾ ਲਓ ਪਰੌਂਠੇ। ਤੇਰੇ ਕੋਲ ਨਹੀਂ ਗੈਸ ਵਾਲੀ ਕਿ ਭੈਣ ਵਾਲੀ ਨਿਕਲਣੀ ਕਾਢ, ਠੀਕ ਆ? ਡੇਢ ਪਰੌਂਠੇ ਨਾਲ ਸਾਰਾ ਟੱਬਰ ਜਾਉਣ ਵਾਲਿਓ, ਤੇ ਉਹ 12-12 ਪਰੌਂਠੇ ਕੱਲੀ ਖਾ ਜਾਂਦੀ ਆ। ਖਾ ਲੇਂਗੀ ਤੂੰ ਉਹਨੇ? ਆ ਤੂੰ ਇੱਕ ਬੁਰਕੀਆਂ ਕਿ ਦੋ ਬੁਰਕੀਆਂ ਲਾਈਆਂ, ਬਾਅਦ ਚ ਭਰਾ ਆਪਣੇ ਨੂੰ ਚੁਕਾਤੀਆਂ ਈ ਓ। ਤੈਨੂੰ ਬਲੌਗ ਦੀ ਕਾਹਲੀ ਆ, ਪਰੌਂਠਿਆਂ ਪਰੂੰਠਿਆਂ ਦਾ ਤੇ ਪੱਜ ਸੀ। ਇਹ ਤੂੰ ਤੁਰੀ ਕਿਹੜੇ ਬਲੌਗ ਤੋਂ ਲੈ ਕੇ ਸੀ ਕਿ ਮਤਲਬ ਅੱਜ ਵਾ ਮੈਂ ਪਰੌਂਠਿਆਂ ਵਾਲਾ ਬਲੌਗ, ਤੇ ਬਾਅਦ ਚ ਤੂੰ ਵਿੱਚ ਸਮਝੌਤਾ ਦੇਣ ਡੈ ਪਈ, ਗਿਆਨ ਆਪਣਾ ਵੰਡਣ ਡੈ ਪਈ।
ਵੇਲਾ ਬੋਲਣ ਵਾਲੇ ਬੋਲਦੇ ਪਏ ਨੇ, ਭੋਰਾ ਨਹੀਂ ਫੀਲ
ਬੋਲਦੇ ਪਏ ਆ, ਭੋਰਾ ਸ਼ਰਮ ਨਹੀਂ ਕਰਦੇ। ਆਂਟੀ ਜੀ, ਇਦਾਂ ਕਰੋ, ਤੁਸੀਂ ਸ਼ਰਮ ਕਰ ਲਓ, ਤੁਸੀਂ ਬਲੌਗ ਬੰਦ ਕਰ ਦਿਓ, ਨਾਲੇ ਆ ਕੁੜੀ ਨੂੰ ਸ਼ਰਮ ਕਰਾਓ ਜਿਹਨੇ ਸ਼ਰਮ ਲਾਹ ਕੇ ਵੇਚ ਕੇ ਖਾ ਲਈ ਆ। ਦੱਸੋ, ਤੁਹਾਡੀਆਂ ਸੋਸ਼ਲ ਮੀਡੀਆ ਤੇ ਰਿਕਾਰਡਿੰਗਾਂ ਆਈਆਂ ਵਾ, ਤੁਹਾਡੇ ਸਬੂਤ ਆਏ ਆ, ਤਾਂ ਲੋਕੀ ਬੋਲਣ ਡੇ ਆ। ਸਾਨੂੰ ਲੁਕਾਏ ਕੁੱਤੇ ਨੇ ਵੱਢਿਆ ਕਿ ਅਸੀਂ ਰੌਲਾ ਪਾਈ ਜਾਂਦੇ ਆ? ਤੁਸੀਂ ਚੁੱਪ ਕਰਾਓ ਕੁੜੀ ਨੂੰ ਕਿ ਪੁੱਤ ਆਪਾਂ ਬੜੀ ਬੇਇੱਜ਼ਤੀ ਕਰਾ ਲਈ ਆ, ਪੁੱਤ ਹੁਣ ਆਪਾਂ ਬੇਇੱਜ਼ਤੀ ਨਾ ਕਰਾਇਆ ਕਰੀਏ, ਅਸੀਂ ਯੂਟਿਊਬ ਛੱਡ ਦਈਏ, ਪੁੱਤ ਤੂੰ ਜਿਹੜੀ ਜੋਬ ਕਰਦੀ ਉਹ ਜੋਬ ਕਰਿਆ ਕਰ। ਨਹੀਂ ਪੁੱਤ, ਇੰਨੀ ਬੇਇੱਜ਼ਤੀ ਕਰਾਈ ਜਾਂਦੀ, ਮੇਰੇ ਕੋਲ ਕੁੱਤੇ ਖਾਣੀ ਨਹੀਂ ਕਰਾਈ ਜਾਂਦੀ। ਆ ਲਾਗੇ ਲਾਗੇ ਜਨਾਨੀਆਂ ਸਾਰੀਆਂ ਕਹਿੰਦੀਆਂ ਰਹਿੰਦੀਆਂ, ਫਲਾਣੇ ਦੀ ਕੁੜੀ ਏਦਾਂ ਨਹੀਂ, ਫਲਾਣੇ ਦੀ ਕੁੜੀ ਏਦਾਂ। ਮੇਰੇ ਕੋਲ ਪੁੱਤ ਨਹੀਂ ਬੇਇੱਜ਼ਤੀ ਇੰਨੀ ਕਰਾਈ ਜਾਂਦੀ। ਪੁੱਤ ਜਾਂ ਤੇ ਜੇ ਤੁਸੀਂ ਆਂਟੀ ਜੀ ਸੱਚੇ ਜੇ, ਤੇ ਤੁਸੀਂ ਵੀ ਸੋਸ਼ਲ ਮੀਡੀਆ ਤੇ ਪਿੱਟੋ, ਕਹੋ ਕਿ ਆ ਜੋ ਜੋ ਬੋਲਣ ਡੇ ਆ, ਝੂਠ ਬੋਲਣ ਡੇ ਆ, ਸਾਡੀ ਕੁੜੀ ਨੇ ਇਦਾਂ ਦੀ ਕੋਈ ਹਰਕਤ ਕੀਤੀ ਨਹੀਂ, ਜਾਣ ਕੇ ਝੂਠੇ ਤਵੇ ਲਾਉਣ ਡੇ ਆ। ਤੁਹਾਡੇ ਕੋਲ ਤੇ ਕੋਈ ਸਬੂਤ ਹੀ ਨਹੀਂ ਪੇਸ਼ ਹੋਇਆ, ਤੇ ਨਾ ਇਹ ਤਿੰਨ ਚਾਰ ਵੀਡੀਓ ਆ ਗਈਆਂ ਤੁਹਾਡੇ ਖਿਲਾਫ, ਤੁਹਾਡੇ ਕੋਲ ਤੇ ਇੱਕ ਵੀਡੀਓ ਨਹੀਂ ਪਾਈ ਗਈ। ਆਹ ਵੀਡੀਓ ਪਾਈ, ਇਹ ਵੀ ਝੂਠਾ ਜਿਹਾ ਗਿਆਨ ਜਿਹਾ ਦਿੱਤਾ ਤੁਸੀਂ।
ਪਾਉਣ ਕਿੱਥੋਂ? ਸਾਰੇ ਤੇ ਝੂਠੇ ਆ, ਸੱਚੇ ਹੋਣ ਤੇ ਪਾਉਣ।
ਜਿੱਦਾਂ ਆਪਾਂ ਕੋਈ ਵੀ ਕੰਮ ਕਰਦੇ ਆ, ਆਪਾਂ ਨੂੰ ਸੋਸ਼ਲ ਮੀਡੀਆ ਦੀ ਹੈਲਪ ਚਾਹੀਦੀ ਹੁੰਦੀ ਹੈ, ਠੀਕ ਹੈ।
ਵਾਕਿਆ ਜ਼ਰੂਰੀ ਆ। ਪਹਿਲਾਂ ਜਿਹੜੇ ਲੋਕਾਂ ਦੇ ਸ਼ੋਰੂਮ ਐਡੇ ਤਗੜੇ ਆ ਨਾ, ਉਹ ਨਹੀਂ ਚੱਲਦੇ ਰਹੇ, ਕਿਉਂਕਿ ਉਦੋਂ ਸੋਸ਼ਲ ਮੀਡੀਆ ਨਹੀਂ ਆ। ਪਹਿਲਾਂ ਲੋਕੀ ਵਿਚਾਰੇ ਲੀੜੇ ਲੂੜੇ ਕਿੱਥੇ ਪਾਉਂਦੇ, ਤਦੇ ਨਹੀਂ ਮੇਰੇ ਹਿਸਾਬ ਨਾਲ ਲੀੜੇ ਲਾੜੇ ਆਉਂਦੇ ਰਹੇ, ਲੁੰਗੀਆਂ ਲਾਗੀਆਂ ਜਾਂ ਬੰਨ੍ਹ ਚੜ੍ਹਦੇ ਰਹੇ, ਕਿਉਂਕਿ ਉਦੋਂ ਸੋਸ਼ਲ ਮੀਡੀਆ ਨਹੀਂ ਸੀ, ਤਾਂ ਉਹ ਕੰਮ ਚੱਲਣ ਡੇ। ਹੁਣ ਵੀ ਲੋਕਾਂ ਦੇ ਪਤਾ ਨਹੀਂ ਕਿੰਨੇ ਕੁ ਫਾਰਮ ਵਾ, ਕਿੰਨੇ ਕੁ ਸ਼ੋਰੂਮ ਆ ਜਿਹੜੇ ਬਿਨਾਂ ਸੋਸ਼ਲ ਮੀਡੀਆ ਤੋਂ ਚੱਲਣ ਡੇ ਆ। ਇਹ ਸੋਸ਼ਲ ਮੀਡੀਆ ਨਾਲ ਥੋੜਾ ਚੱਲਦੇ ਆ। ਇੱਥੇ ਤੇ ਬਸ ਵਿਊ ਤੇ ਗਾਲਾਂ ਤੇ ਕੁੱਤੇ ਖਾਣੀ ਆਉਂਦੀ ਆ।
ਲੋਕੀ ਤੁਹਾਡੀਆਂ ਲੱਤਾਂ ਖਿੱਚਣਗੇ, ਬਹੁਤ ਲੋਕੀ ਤੁਹਾਨੂੰ ਹੇਟ ਕਰਨਗੇ,
ਤੁਹਾਡੇ ਰਿਸ਼ਤੇਦਾਰ ਵੀ ਬੋਲਣਗੇ, ਤੁਹਾਡੇ ਪਿੰਡ ਵਾਲੇ ਵੀ ਬੋਲਣਗੇ, ਤੁਹਾਡੇ ਘਰ ਵਾਲੇ ਵੀ ਬੋਲਣਗੇ। ਤੇ ਜੇ ਤੁਸੀਂ ਬਹੁਤ ਮੰਜ਼ਿਲ ਤੱਕ ਜਾਣਾ ਨਾ, ਤੇ ਬੋਲਣ ਦਿਓ ਲੋਕਾਂ ਨੂੰ। ਤੁਸੀਂ ਕਿਹੜੀ ਮੰਜ਼ਿਲ ਹਾਸਲ ਕੀਤੀ, ਪਹਿਲਾਂ ਇਹ ਦੱਸੋ ਮੈਨੂੰ, ਕਿਹੜੀ ਮੰਜ਼ਿਲ ਕੀਤੀ ਹਾਸਲ? 16 ਸਾਲਾਂ ਚ ਰਿਕਾਰਡ ਬੰਨੇ ਆ ਤੁਸੀਂ। ਉਹ ਮੰਜ਼ਿਲਾਂ ਨੂੰ ਕਹਿਣ ਡੇ ਕਿ ਉਹ ਮੰਜ਼ਿਲ ਨਹੀਂ ਹੈ ਕੋਈ, ਉਹ ਤੇ ਬੇੜਾ ਗਰਕ ਆ ਜ਼ਿੰਦਗੀ ਦਾ, ਥੇਹ ਕਰਾਉਣ ਵਾਲੀ ਗੱਲ ਆ। ਉਹ ਤੁਸੀਂ ਮੰਜ਼ਿਲਾਂ ਦੱਸਣ ਡੇ ਜੇ। ਜਾਂ ਤਾਂ ਤੁਸੀਂ ਮੈਨੂੰ ਕੋਈ ਦੱਸੋ ਕਿ ਜਾਂ ਤੇ ਤੁਸੀਂ ਮਤਲਬ ਕੋਈ ਦੌੜਾਂ ਚੋਂ ਨੰਬਰ 1 ਤੇ ਆਏ ਜੇ, ਜਾਂ ਤੁਸੀਂ ਕੋਈ ਖੇਡ ਕੀਤੀ ਆ। ਕਿਹੜੀ ਖੇਡ ਕੀਤੀ ਜੇ? ਆ ਹੁਣ ਤੁਸੀਂ YouTube channel ਬਣਾ ਲਿਆ ਵਾ, ਆਪਣੇ ਆਪ ਨੂੰ ਬੜੇ ਸਟਾਰ ਸਮਝਣ ਡੇ ਜੇ। ਉਹ ਗੱਲ ਕਿ 1500 ਵਿਊ ਆਉਂਦਾ ਤੁਹਾਨੂੰ ਤੇ ਆਪਣੇ ਆਪ ਨੂੰ ਝੰਡੇ ਲਵਾ ਕੇ ਬੈਠੇ ਜੇ ਤੁਸੀਂ।
ਨਾਲੇ ਵਲੋਗ 'ਚ ਕੀ ਹੁੰਦਾ ਵਾ, ਘਰੋਂ ਆਈ, ਬਾਹਰ ਗਈ, ਬਸ ਫਿਰ ਘਰ ਗਈ। ਤੇ ਬਾਕੀ ਮੇਰੇ ਕੋਲ ਹੈ ਪਰੌਂਠੇ ਕਿੰਨੇ ਖਾਣੇ?
ਪਰੌਂਠੇ ਖਾ ਲਏ।
ਆਹੋ, ਉਹ ਤੇ ਚੱਲ ਹੈਗਾ ਹੀ ਆ।
ਮੂੰਹ ਧੋ ਲਿਆ, ਪਰੌਂਠੇ ਖਾ ਲਏ।
ਤੇ ਬਾਕੀ ਹੋਰ ਕੁਛ।
ਹਾਂ।
ਤੇ ਹੁਣ ਇਹਦੇ ਗਰਦਨਾਂ ਤੇ ਨਿਸ਼ਾਨ ਵੀ ਨੇ, ਕਿਸੇ ਨੂੰ ਮਿਲ ਕੇ ਆਈ ਆ। ਉਹ ਗੱਲਾਂ ਇਹਦੇ ਘਰ ਦੇ ਹੁਣ ਕਿਤੇ ਦੇਖਦੇ ਨਹੀਂ ਹੈਗੇ।
ਇਹ ਤਾਂ ਗੱਲ ਆ ਨਾ ਭਾਈ ਯਾਰ, ਸਾਰਾ ਟੱਬਰ ਹੀ ਇਹਨਾਂ ਦਾ।
ਹਾਂ, ਮੈਨੂੰ ਉਹ ਕੁੜੀ ਨੇ ਐਂ ਦੱਸਿਆ, ਕਹਿੰਦੀ ਇਹਦੀ ਪਲੱਸ 2 ਵੀ ਨਹੀਂ ਹੋਈ ਸੀ ਅਜੇ।
ਲਓ ਜੀ, ਹੁਣ ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ ਨਾ, ਇਹ ਰਿਕਾਰਡਿੰਗ ਆਈ ਆ। ਕਹਿੰਦੇ ਕਿ ਇਹਦੀ ਗਰਦਨਾਂ ਤੇ ਨਿਸ਼ਾਨ ਵਾ ਕਿ ਜਿੱਦਾਂ ਕਿਸੇ ਨੂੰ ਮਿਲ ਕੇ ਆਈ ਹੈ। ਯਾਰ, ਮੈਂ ਨਹੀਂ ਮੰਨਦਾ ਕਿ ਇਦਾਂ ਕਿਸੇ ਨੂੰ ਯਾਰ ਬਿਲਕੁਲ ਨਹੀਂ ਗਲਤ ਜੱਜ ਕਰ ਸਕਦੇ। ਇਹ ਕਿਤੇ ਗਹਿਣਾ ਗੁਣਾ ਵੀ ਫਿਰ ਸਕਦਾ ਵਾ। ਹੁਣ ਇਹਦੀ ਵੀ ਅੱਖ ਤੇ ਨਿਸ਼ਾਨ ਆ, ਕੀ ਕਹਿ ਦਈਏ ਕਿ ਹੁਣ ਇਹਦੀ ਅੱਖ ਤੇ ਕਿੰਨੇ ਦੰਦੀਆਂ ਵੱਢੀਆਂ ਵਾ? ਇਹ ਉਦਾਂ ਵੀ ਨਿਸ਼ਾਨ ਪੈ ਸਕਦਾ ਨਾ, ਮੈਂ ਹਰ ਬੰਨੇ ਉਹਨੂੰ ਨਹੀਂ ਖਿੱਚੀ ਜਾ ਸਕਦਾ, ਇਹ ਉਦਾਂ ਵੀ ਨਿਸ਼ਾਨ ਹੋ ਸਕਦਾ ਵਾ।
ਲੋ ਜੀ, ਇਹ ਆਪਣੀ ਵੀਡੀਓ ਸੀ, ਕਿਵੇਂ ਲੱਗੀ? ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।